ਸਭ ਤੋਂ ਪਹਿਲਾਂ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਾਬਾ ਫਰੀਦ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ ਹੈ, ਤੇ ਦੂਜਾ ਮਾਨ ਸਾਹਿਬ ਦੇ ਤੇ ਕੇਜਰੀਵਾਲ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਤੇ ਇੰਨਾ ਭਰੋਸਾ ਜਤਾਇਆ।
ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਇਹ ਵੀ ਸਵਾਲ ਹੈ ਵੀ Karamjit Anmol ਫਿਲਮਾਂ 'ਚ ਐਡਾ ਵੱਡਾ ਨਾਮ ਸੀ, ਅੱਜ ਕੋਈ ਵੀ ਪੰਜਾਬੀ ਫਿਲਮ Karamjit Anmol ਬਿਨਾਂ ਅਧੂਰੀ ਹੈ, ਫਿਰ ਕੀ ਲੋੜ ਪੈ ਗਈ ਸੀ ਸਿਆਸਤ ਕਰਨ ਦੀ?
ਕਿ ਮੈਨੂੰ ਸ਼ੁਰੂ ਤੋਂ ਸ਼ੌਕ ਹੈ ਥੋੜ੍ਹਾ ਸੋਸ਼ਲ ਵਰਕ ਦਾ, ਮੈਂ ਪਿੰਡ ਪੱਧਰ ਤੇ ਮਾੜਾ ਮੋਟਾ ਤਿਲ ਫੁੱਲ ਕਰਦਾ ਰਹਿੰਦਾ ਜੀ, ਤੇ ਜਦੋਂ ਕੋਈ ਜ਼ਿੰਮੇਵਾਰੀ ਮਿਲ ਜਾਂਦੀ ਹੈ ਫਿਰ ਬੰਦਾ ਹੋਰ ਖੁੱਲ੍ਹ ਕੇ ਕਰ ਲੈਂਦਾ।
ਨਵੇਂ ਚੈਲੰਜਸ ਨੂੰ ਕਿਵੇਂ ਲਓਗੇ?
ਆਰਟਿਸਟ ਲਈ ਕੋਈ ਵੀ ਏਰੀਆ ਨਵਾਂ ਨਹੀਂ, ਕਿਉਂਕਿ ਲੋਕ ਮੈਨੂੰ ਜਾਣਦੇ ਨੇ। ਬਾਕੀ ਮੇਰੇ ਲਈ ਵੀ ਨਹੀਂ, ਕਿਉਂਕਿ ਮੇਰੇ ਉੱਥੇ ਫਰੀਦਕੋਟ ਕੌਂਸਟੀਚੁਐਂਸੀ ਦੇ ਵਿੱਚ ਨਾਨਕੇ ਵੀ ਨੇ ਜੀ, ਮੈਂ ਰਿਹਾ ਉੱਥੇ, ਪੜ੍ਹਿਆ ਉੱਥੇ ਆ।
ਨੂੰ ਵੀ ਉਹ ਜੁਗਨੂ ਹਾਜ਼ਰ ਹੈ, ਐਡੀ ਹਿੱਟ ਤੁਹਾਡੀ ਜੋੜੀ ਸੀਗੀ, ਉਹ ਦੁਬਾਰਾ ਇਕੱਠੀ ਹੋ ਰਹੀ ਹੈ ਇੱਕ ਮੰਚ ਥੱਲੇ।
ਜੁਗਨੂ ਦੀ ਜੋੜੀ ਹਿੱਟ ਹੋਈ, ਮੈਂ ਇੱਧਰ ਪਾਸੇ ਵੀ ਇਸ ਲਾਈਨ 'ਚ ਵੀ ਜੋੜੀ ਹਿੱਟ ਰੱਖਣੀ ਹੈ ਜੀ ਆਪਾਂ।
ਮੁਹੰਮਦ ਸਦੀਕ ਜੀ ਨੇ ਜਿਹੜੇ ਮੌਜੂਦਾ ਐਮਪੀ ਨੇ, ਤੇ ਜੇਕਰ ਕਾਂਗਰਸ ਉਹਨਾਂ ਨੂੰ ਫਿਰ ਤੋਂ ਟਿਕਟ ਦਿੰਦੀ ਹੈ ਤਾਂ ਉਹਨਾਂ ਦੇ ਖਿਲਾਫ ਤੁਹਾਨੂੰ ਲੜਨਾ ਪਊਗਾ।
ਜੋ ਉਹਨਾਂ ਦਾ ਰੁਤਬਾ ਹੈ, ਉਹ ਉਹਨਾਂ ਪ੍ਰਤੀ ਮੇਰੇ ਦਿਲ 'ਚ ਇੱਜ਼ਤ ਹੈ, ਉਹ ਕਦੇ ਨਹੀਂ ਘਟੂਗੀ।
ਤੁਸੀਂ ਵੀ ਦੱਸੋ, ਕਦੋਂ ਪਹਿਲੀ ਵਾਰ Bhagwant Mann ਨਾਲ ਮਿਲੇ ਸੀਗੇ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਪਿਆਰ ਆ ਇੰਨੇ ਸਾਲਾਂ 'ਚ ਕਿਵੇਂ ਬਰਕਰਾਰ ਰਿਹਾ?
ਕਾਲਜ ਦੇ ਵਿੱਚ ਇੱਕ ਬੋਰਡ ਸੀਗਾ, ਉਹਦੇ ਥੱਲੇ ਸਾਡੀ ਯਾਰੀ ਲੱਗੀ ਸੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਮਤਲਬ ਇਹ ਸਫ਼ਰ ਜਾਰੀ ਹੈ ਜੀ, ਇਕੱਠੇ ਹੀ ਹਾਂ।
babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਗੱਲਬਾਤ ਕਰਾਂਗੇ Karamjit Anmol ਜੀ ਦੇ ਨਾਲ, ਜਿਹੜੇ ਕਿਸੇ ਪਛਾਣ ਦੇ ਮੁਹਤਾਜ ਨਹੀਂ। Karamjit Anmol ਇੱਕ ਆਰਟਿਸਟ ਵੀ ਨੇ, ਕਾਮੇਡੀਅਨ ਵੀ ਨੇ, ਸਿੰਗਰ ਵੀ ਨੇ, ਐਕਟਰ ਵੀ ਨੇ, ਤੇ ਹੁਣ ਇੱਕ ਹੋਰ ਨਾਮ ਜਿਹੜਾ ਹੈਗਾ, ਇੱਕ ਹੋਰ ਪ੍ਰੋਫੈਸ਼ਨ ਉਹਨਾਂ ਦੇ ਨਾਮ ਦੇ ਨਾਲ ਜੁੜਨ ਲੱਗਿਆ, ਉਹ ਪੋਲੀਟੀਸ਼ੀਅਨ ਦਾ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ Karamjit Anmol ਨੂੰ ਉਮੀਦਵਾਰ ਐਲਾਨਿਆ ਗਿਆ ਤੇ ਨਵੀਂ ਇਨਿੰਗਸ ਸ਼ੁਰੂ ਕਰਨ ਜਾ ਰਹੇ ਨੇ। ਕਿਵੇਂ ਮਹਿਸੂਸ ਕਰ ਰਹੇ ਨੇ, ਗੱਲਬਾਤ ਕਰਾਂਗੇ। ਅਨਮੋਲ ਜੀ, ਬਹੁਤ ਬਹੁਤ ਵਧਾਈਆਂ ਪਹਿਲਾਂ।
Thank you so much ਭਾਜੀ।
ਅੱਛਾ, ਕਿਵੇਂ ਦਾ ਤੁਹਾਨੂੰ ਲੱਗਿਆ? ਇੱਕ ਆਰਟਿਸਟ ਵਜੋਂ ਬੜਾ ਵੱਡਾ ਨਾਮ ਹੈ ਤੁਹਾਡਾ, ਤੇ ਹੁਣ ਆਰਟਿਸਟ ਤੋਂ ਪੋਲੀਟੀਸ਼ੀਅਨ ਜਿਹੜਾ ਬਣਨਾ, ਇਹ ਕਿਵੇਂ ਮਹਿਸੂਸ ਹੋਇਆ?
ਦੇਖੋ ਜੀ, ਚੰਗਾ ਲੱਗਿਆ ਤਾਂ ਹੀ ਇਸ ਲਾਈਨ 'ਚ ਐਂਟਰੀ ਕੀਤੀ ਹੈ, ਔਰ ਬੜਾ ਵਧੀਆ ਲੱਗਿਆ, ਕਿਉਂਕਿ ਜਿਵੇਂ ਸਭ ਤੋਂ ਪਹਿਲਾਂ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਾਬਾ ਫਰੀਦ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ ਹੈ, ਤੇ ਦੂਜਾ ਮਾਨ ਸਾਹਿਬ ਦੇ ਤੇ ਕੇਜਰੀਵਾਲ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਤੇ ਇੰਨਾ ਭਰੋਸਾ ਜਤਾਇਆ ਕਿ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ, ਤੇ ਬਾਕੀ ਸਾਰੇ ਦਰਸ਼ਕਾਂ ਦਾ, ਮੇਰੇ ਸਰੋਤਿਆਂ ਦਾ, ਸਾਰੇ ਜਿਹੜੇ ਵੀ ਮੈਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਪੂਰੀ ਉਮੀਦ ਹੈ ਕਿ ਜਿਵੇਂ ਮੈਨੂੰ ਫਿਲਮਾਂ 'ਚ ਜਾਂ ਗਾਣਿਆਂ 'ਚ ਪਸੰਦ ਕੀਤਾ, ਉਵੇਂ ਹੀ ਇਸ ਲਾਈਨ ਦੇ ਵਿੱਚ ਵੀ ਪਸੰਦ ਕਰਨਗੇ, ਔਰ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਮੈਨੂੰ ਉਹਨਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ 'ਤੇ ਖਰਾ ਉਤਰਨ ਦਾ ਬਲ ਬਖਸ਼ੇ।
ਤੇ ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਇਹ ਵੀ ਸਵਾਲ ਹੈ ਵੀ Karamjit Anmol ਫਿਲਮਾਂ 'ਚ ਐਡਾ ਵੱਡਾ ਨਾਮ ਸੀ, ਅੱਜ ਕੋਈ ਵੀ ਪੰਜਾਬੀ ਫਿਲਮ Karamjit Anmol ਬਿਨਾਂ ਅਧੂਰੀ ਹੈ, ਫਿਰ ਕੀ ਲੋੜ ਪੈ ਗਈ ਸੀ ਸਿਆਸਤ ਕਰਨ ਦੀ?
ਦੇਖੋ ਜੀ, ਕੁਛ ਪਹਿਲਾਂ ਤਾਂ ਇਹ ਸੀ ਸਟਰਗਲ ਬਹੁਤ ਰਿਹਾ ਤੇ ਮਤਲਬ ਅਪ ਰੋਟੀ ਜੋਗੇ ਹੋਏ, ਫਿਰ ਇਹ ਵੀ ਹੁੰਦਾ ਬੰਦੇ ਨੂੰ, ਕਿਉਂਕਿ ਮੈਨੂੰ ਸ਼ੁਰੂ ਤੋਂ ਸ਼ੌਕ ਹੈ ਥੋੜ੍ਹਾ ਸੋਸ਼ਲ ਵਰਕ ਦਾ, ਮੈਂ ਪਿੰਡ ਪੱਧਰ 'ਤੇ ਮਾੜਾ ਮੋਟਾ ਤਿਲ ਫੁੱਲ ਕਰਦਾ ਰਹਿੰਦਾ ਜੀ, ਅਤੇ ਜਦੋਂ ਕੋਈ ਜ਼ਿੰਮੇਵਾਰੀ ਮਿਲ ਜਾਂਦੀ ਹੈ, ਫਿਰ ਬੰਦਾ ਹੋਰ ਖੁੱਲ੍ਹ ਕੇ ਕਰ ਲੈਂਦਾ। ਬਾਕੀ ਇਹ ਕੰਮ ਹੈ ਜਿਹੜਾ, ਇਹ ਮੇਰੀ ਰੋਜ਼ੀ ਰੋਟੀ ਹੈ, ਇਹ ਨਾਲ ਚੱਲਦਾ ਰਹੂ। ਹੌਲੀ ਹੌਲੀ ਇਹ ਥੋੜ੍ਹਾ ਮਤਲਬ ਵੰਡਿਆ ਜਾਊਗਾ, ਜਾਣੀ ਅੱਧਾ ਟਾਈਮ ਉੱਧਰ ਅਤੇ ਅੱਧਾ ਟਾਈਮ ਇੱਧਰ ਹੋ ਜਾਊਗਾ ਜੀ, ਅਤੇ ਮੈਂ ਲੋਕਾਂ ਦੀ ਸੇਵਾ 'ਚ ਵੀ ਲਵਾਂਗੇ ਟਾਈਮ।
ਅੱਛਾ, ਤੁਸੀਂ ਅ, ਜਿਹੜਾ ਤੁਹਾਡਾ ਪਿੰਡ ਹੈ ਗੰਡੂਆ, ਉਹ ਕਿਉਂਕਿ ਅ, ਸੰਗਰੂਰ ਚ ਪੈਂਦਾ, ਤੁਸੀਂ ਵੀ ਇਹੀ ਚਾਹੁੰਦੇ ਸੀ ਵੀ ਸੰਗਰੂਰ ਤੋਂ ਜ਼ਿੰਮੇਵਾਰੀ ਮਿਲੇ, ਪਰ ਹੁਣ ਚਲੋ ਬਾਬਾ ਫਰੀਦ ਜੀ ਧਰਤੀ ਤੋਂ ਮਿਲੀ ਹੈ, ਤੇ ਉੱਥੇ ਕਿੰਨੇ ਕੁ ਲੱਗਦਾ ਵੀ ਚੈਲੰਜਸ ਵੱਖ ਹੋਣਗੇ, ਕੀ ਕੀ ਅ, ਮੁਸ਼ਕਲਾਂ ਆ ਸਕਦੀਆਂ ਜਾਂ ਉਸ ਨਵੇਂ ਚੈਲੰਜਸ ਨੂੰ ਕਿਵੇਂ ਲਓਗੇ?
ਦੇਖੋ ਜੀ, ਆਰਟਿਸਟ ਲਈ ਕੋਈ ਵੀ ਏਰੀਆ ਨਵਾਂ ਨਹੀਂ, ਕਿਉਂਕਿ ਲੋਕ ਮੈਨੂੰ ਜਾਣਦੇ ਨੇ। ਬਾਕੀ ਮੇਰੇ ਲਈ ਵੀ ਨਹੀਂ, ਕਿਉਂਕਿ ਮੇਰੇ ਉੱਥੇ ਫਰੀਦਕੋਟ ਕੌਂਸਟੀਚੁਐਂਸੀ ਦੇ ਵਿੱਚ ਨਾਨਕੇ ਵੀ ਨੇ ਜੀ। ਮੈਂ ਰਿਹਾ ਉੱਥੇ, ਪੜ੍ਹਿਆ ਉੱਥੇ ਆ, ਉਹ ਮੇਰੇ ਪਿੰਡ ਵਾਂਗੂ ਹੀ ਹੈ, ਪਿੰਡ ਜਲਾਲ। ਸੋ ਮੈਂ ਬਚਪਨ 'ਚ, ਮੇਰਾ ਬਚਪਨ ਉੱਥੇ ਗੁਜ਼ਾਰਿਆ, ਕੋਈ ਮੇਰੇ ਲਈ ਨਵਾਂ ਮਤਲਬ ਇਹ ਇਲਾਕਾ ਨਹੀਂ। ਅਤੇ ਬਾਕੀ ਕਲਾਕਾਰ ਲਈ ਖਾਸ ਕਰਕੇ ਕੋਈ ਮਤਲਬ ਸਾਰੇ ਲੋਕ ਜਾਣਦੇ, ਸਾਰੇ ਪਿਆਰ ਕਰਦੇ, ਕੋਈ ਐਸੀ ਗੱਲ ਨਹੀਂ।
ਅੱਛਾ, ਇਸ ਗੱਲ ਦੀ ਵੀ ਬੜੀ ਖੁਸ਼ੀ ਹੈ ਲੋਕਾਂ ਨੂੰ ਵੀ ਉਹ ਜੁਗਨੂ ਹਾਜ਼ਰ ਹੈ, ਐਡੀ ਹਿੱਟ ਤੁਹਾਡੀ ਜੋੜੀ ਸੀਗੀ, ਉਹ ਦੁਬਾਰਾ ਇਕੱਠੀ ਹੋ ਰਹੀ ਹੈ ਇੱਕ ਮੰਚ ਥੱਲੇ, ਇਹ ਤੁਹਾਨੂੰ ਕਿਵੇਂ ਲੱਗਿਆ ਮਾਨ ਸਾਹਿਬ ਨਾਲ ਦੁਬਾਰਾ ਜੁੜ ਕੇ?
ਜਿਵੇਂ ਜੁਗਨੂ ਦੀ ਜੋੜੀ ਹਿੱਟ ਹੋਈ, ਉਵੇਂ ਇੱਧਰ ਪਾਸੇ ਵੀ ਜਿਵੇਂ ਇਸ ਲਾਈਨ 'ਚ ਵੀ ਜੋੜੀ ਹਿੱਟ ਰੱਖਣੀ ਹੈ ਜੀ ਆਪਾਂ, ਔਰ ਲੋਕਾਂ ਨੂੰ ਖੁਸ਼ ਕਰਨਾ ਔਰ ਲੋਕਾਂ ਦੇ ਮਤਲਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ।
ਅੱਛਾ, ਫਰੀਦਕੋਟ ਦੀ ਆਪਾਂ ਗੱਲ ਕਰੀਏ, ਅ, ਮੁਹੰਮਦ ਸਦੀਕ ਜੀ ਨੇ ਜਿਹੜੇ ਮੌਜੂਦਾ ਐਮਪੀ ਨੇ, ਤੇ ਜੇਕਰ ਕਾਂਗਰਸ ਉਹਨਾਂ ਨੂੰ ਫਿਰ ਤੋਂ ਟਿਕਟ ਦਿੰਦੀ ਹੈ ਤਾਂ ਉਹਨਾਂ ਦੇ ਖਿਲਾਫ ਤੁਹਾਨੂੰ ਲੜਨਾ ਪਊਗਾ, ਤੇ ਤੁਹਾਡੇ ਸੀਨੀਅਰ ਵੀ ਨੇ ਤੇ ਪ੍ਰੋਫੈਸ਼ਨ ਵਾਈਜ਼ ਵੀ ਸੇਮ ਹੈ, ਤੇ ਫਿਰ ਉਹ ਉਸ ਨੂੰ ਕਿਵੇਂ ਵੇਖੋਗੇ ਤੁਸੀਂ? ਪ੍ਰਚਾਰ ਫਿਰ ਸਦੀਕ ਸਾਹਿਬ ਦੇ ਖਿਲਾਫ ਕਰੋਗੇ, ਉਹ ਕੀ ਲੱਗਦਾ ਫਿਰ ਕਿਸ ਤਰ੍ਹਾਂ ਦੇ ਸਰਕਮਸਟੈਂਸਿਸ ਬਣਨਗੇ?
ਦੇਖੋ ਜੀ, ਮਤਲਬ ਜਿਹੜੇ ਨਿੱਜੀ ਰਿਲੇਸ਼ਨਸ਼ਿਪ ਹੁੰਦੀ ਹੈ ਜਿਹੜੀ, ਉਹ ਤਾਂ ਮਤਲਬ ਅਲੱਗ ਚੀਜ਼ ਹੈ ਇੱਕ, ਹੈ ਨਾ। ਅਤੇ ਬਾਕੀ ਪਾਰਟੀਆਂ ਦੇ ਜਿਹੜੇ ਸਿਧਾਂਤ ਹੁੰਦੇ ਨੇ ਅਲੱਗ-ਅਲੱਗ ਹੁੰਦੇ ਨੇ, ਵਿਚਾਰ ਮਤਲਬ ਅਲੱਗ-ਅਲੱਗ ਹੁੰਦੇ ਆ, ਪਰ ਜੋ ਉਹਨਾਂ ਦਾ ਰੁਤਬਾ ਹੈ, ਉਹ ਉਹਨਾਂ ਪ੍ਰਤੀ ਮੇਰੇ ਦਿਲ 'ਚ ਇੱਜ਼ਤ ਹੈ, ਉਹ ਕਦੇ ਨਹੀਂ ਘਟੂਗੀ, ਕਿਉਂਕਿ ਉਹ ਸਾਡੇ ਬਹੁਤ ਪੂਜਨੀਕ ਮੈਂ ਸਮਝਦਾ ਉਹਨਾਂ ਨੂੰ, ਕਿਉਂਕਿ ਉਹਨਾਂ ਤੋਂ ਬਹੁਤ ਕੁਛ ਸਿੱਖਿਆ ਜੀ ਉਹਨਾਂ ਤੋਂ ਵੀ, ਔਰ ਕਿਵੇਂ ਹਲੀਮੀ ਦੇ ਨਾਲ ਰਹਿਣਾ ਜਾਂ ਕੁਛ ਵੀ ਹੈ। ਅਤੇ ਮੈਨੂੰ ਖੁਸ਼ੀ ਹੈ ਕਿ ਉਹ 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 ਇਸ ਪੱਧਰ 'ਤੇ ਪਹੁੰਚੇ ਨੇ, ਅਤੇ ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰਦਾ ਕਿ ਸਦੀਕ ਸਾਹਿਬ ਨੂੰ ਵੀ ਮੌਕਾ ਦਿੱਤਾ ਅਤੇ ਇੱਕ ਵਾਰੀ ਮੈਨੂੰ ਵੀ ਮੌਕਾ ਦੇ ਕੇ ਦੇਖੋ।
ਅੱਛਾ, ਇੱਕ ਤੁਸੀਂ ਅ, ਇਹ ਲੋਕ ਬਹੁਤ ਜਾਣਦੇ ਹੀ ਹੈ ਵੀ ਤੁਸੀਂ ਤੇ ਮਾਨ ਸਾਹਿਬ ਬਹੁਤ ਸਮੇਂ ਤੋਂ ਤੁਹਾਡੀ ਸਾਂਝ ਹੈ, ਪੁਰਾਣੇ ਤੁਸੀਂ ਪਰਫਾਰਮ ਇਕੱਠੇ ਕਰਦੇ ਰਹੇ ਹੋ, ਅ, ਮਾਨ ਸਾਹਿਬ ਨੇ ਵੀ ਹਜ਼ਾਰਾਂ ਵਾਰ ਤੁਹਾਡਾ ਜ਼ਿਕਰ ਕੀਤਾ ਹੈ। ਅ, ਤੁਸੀਂ ਵੀ ਦੱਸੋ ਕਦੋਂ ਪਹਿਲੀ ਵਾਰ ਭਗਵੰਤ ਮਾਨ ਨਾਲ ਮਿਲੇ ਸੀਗੇ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਪਿਆਰ ਆ ਇੰਨੇ ਸਾਲਾਂ 'ਚ ਕਿਵੇਂ ਬਰਕਰਾਰ ਰਿਹਾ?
ਇਹ ਨੱਬੇ ਇਕਾਨਵੇਂ ਦੀ ਗੱਲ ਹੈ ਜੀ, ਪਲੱਸ ਵਨ ਪਲੱਸ ਟੂ ਵੇਲੇ ਜਦੋਂ ਸੀਗੇ, ਅਤੇ ਉਦੋਂ ਅਸੀਂ ਕਾਲਜ ਦੇ ਵਿੱਚ ਇੱਕ ਬੋਰਡ ਸੀਗਾ, ਉਹਦੇ ਥੱਲੇ ਸਾਡੀ ਯਾਰੀ ਲੱਗੀ ਸੀ ਅਤੇ ਅਸੀਂ ਇਕੱਠੇ ਹੋਏ ਸੀ ਉੱਥੇ ਵੀ। ਉਹਨਾਂ ਨੇ ਕਿਹਾ ਸੀ ਕਿ ਮੈਂ ਵੀ ਸਕਿੱਟਾਂ ਵਗੈਰਾ ਕਰ ਲੈਂਦਾ ਵਧੀਆ, ਅਤੇ ਆਪਾਂ ਹੁਣ ਇਕੱਠੇ ਜਾਇਆ ਕਰਾਂਗੇ ਕੰਪੀਟੀਸ਼ਨਾਂ 'ਤੇ। ਉਸ ਦਿਨ ਤੋਂ ਲੈ ਕੇ ਅੱਜ ਤੱਕ ਮਤਲਬ ਇਹ ਸਫ਼ਰ ਜਾਰੀ ਹੈ ਜੀ, ਇਕੱਠੇ ਹੀ ਹਾਂ ਉਦੋਂ ਤੋਂ ਲੈ ਕੇ ਅਤੇ ਅੱਜ ਵੀ ਇਕੱਠੇ ਹਾਂ।
ਅੱਛਾ, ਆਮ ਆਦਮੀ ਪਾਰਟੀ ਨਾਲ ਜੁੜਨ ਦਾ ਜਿਹੜਾ ਅਸਲੀ ਕਾਰਨ ਸੀ ਉਹ ਭਗਵੰਤ ਮਾਨ ਸੀ ਤੁਹਾਡੇ, ਕਿਉਂਕਿ ਅ, ਬੜੇ ਖਾਸ ਸੀਗੇ, ਜਾਂ ਪਾਰਟੀ ਦੇ ਅ, ਸਿਧਾਂਤਾਂ ਨੂੰ ਲੈ ਕੇ ਜਾਂ ਪਾਰਟੀ ਦੀ ਜਿਹੜੀ ਅ, ਕੰਮ ਕਰਨ ਦੀ ਜਿਹੜੀ ਉਹ ਤਰੀਕਾ ਹੈ ਉਹਨਾਂ ਦਾ, ਉਸ ਤੋਂ ਤੁਸੀਂ ਪ੍ਰਭਾਵਿਤ ਹੋਏ ਹੋ? ਸਾਰੀਆਂ ਗੱਲਾਂ ਹੀ ਸੀ।
ਦੇਖੋ ਜੀ, ਬਿਲਕੁਲ, ਪਹਿਲਾਂ ਤਾਂ ਪਾਰਟੀ ਵਧੀਆ ਲੱਗਦੀ ਸੀ ਮੈਨੂੰ, ਕਿਉਂਕਿ ਇਹਨਾਂ ਦੇ ਕੰਮ ਬੜੇ ਅੱਛੇ ਨੇ, ਕਿਉਂਕਿ ਦਿੱਲੀ ਦੇਖਦੇ ਸੀਗੇ ਕਿਵੇਂ ਆਮ ਲੋਕ ਖੁਸ਼ ਹੋਏ। ਉਸ ਤੋਂ ਬਾਅਦ ਮਾਨ ਸਾਹਿਬ ਆ ਗਏ, ਫਿਰ ਹੋਰ ਯਕੀਨ ਪੱਕਾ ਹੋ ਗਿਆ।
ਹਾਂਜੀ।
ਤੇ ਹੁਣ ਜਿਹੜੀਆਂ ਤੁਸੀਂ ਫਿਲਮਾਂ ਕਰ ਰਹੇ ਸੀਗੇ ਜਾਂ ਜਿਹੜਾ ਉਹ ਉਸ ਪਾਸੇ ਜਿਹੜਾ ਤੁਹਾਡਾ ਰੁਝੇਵੇਂ ਹੁੰਦੇ ਸੀਗੇ, ਉਹ ਉਸੇ ਤਰ੍ਹਾਂ ਜਾਰੀ ਰਹਿਣਗੇ ਜਾਂ ਮੈਨੇਜ ਕਰੋਗੇ, ਦੋਵਾਂ ਪਾਸੇ ਟਾਈਮ ਦਓਗੇ ਜਾਂ ਹੁਣ ਸਿਆਸਤ ਨੂੰ ਵੀ ਟਾਈਮ ਦਓਗੇ?
ਨਹੀਂ ਨਹੀਂ, ਬਿਲਕੁਲ ਦੋਨਾਂ ਪਾਸੇ ਟਾਈਮ ਦੇਵਾਂਗੇ ਜੀ। ਮੈਂ ਇਹੀ ਕਹਿਣਾ ਕਿ ਫਿਲਮਾਂ ਵੀ ਮੈਂ ਕਰੂੰਗਾ ਅਤੇ ਉਹ ਤਾਂ ਮੇਰੀ ਰੋਜ਼ੀ ਰੋਟੀ ਦਾ ਸਵਾਲ ਹੈ ਜੀ, ਅਤੇ ਇੱਧਰ ਮੈਂ ਸੇਵਾ ਲਈ ਆ ਵੀ ਜਿੰਨੀ ਵੱਧ ਤੋਂ ਵੱਧ ਸੇਵਾ ਹੋ ਸਕੀ ਉੱਧਰ ਸੇਵਾ ਕਰਾਂਗੇ।
ਅੱਛਾ, ਕਦੋਂ ਕਦੀ ਤੁਹਾਡੀ ਗੱਲਬਾਤ ਚੱਲ ਰਹੀ ਸੀ, ਤੁਹਾਨੂੰ ਲੱਗ ਰਿਹਾ ਸੀਗਾ ਵੀ ਸ਼ਾਇਦ ਮੈਨੂੰ ਲੋਕ ਸਭਾ ਚੋਣਾਂ ਆ ਰਹੀਆਂ, ਵੀ ਮੈਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ, ਕਦੋਂ ਅਹਿਸਾਸ ਹੋਣ ਲੱਗਿਆ?
ਵੈਸੇ ਤਾਂ ਸਾਰੀਆਂ ਪਾਰਟੀਆਂ ਹੀ ਪਿਛਲੇ ਛੇ ਸੱਤ ਸਾਲਾਂ ਤੋਂ ਅਪਰੋਚ ਕਰ ਰਹੀਆਂ ਸੀ, ਪਰ ਮੇਰਾ ਅਜੇ ਮੂਡ ਨਹੀਂ ਸੀਗਾ ਅਤੇ ਇਸ ਵਾਰੀ ਦੋ ਕੁ ਮਹੀਨੇ ਪਹਿਲਾਂ ਹੀ ਮੈਨੂੰ ਕਿਹਾ ਸੀ ਵੀ ਇਹ ਤਿਆਰੀ ਰੱਖ ਕੇ ਤੈਨੂੰ ਕਿਤੋਂ ਵੀ ਮਤਲਬ ਟਿਕਟ ਮਿਲ ਸਕਦੀ ਹੈ।
ਅੱਛਾ, ਇੱਕ ਹੋਰ ਜਾਂਦੇ ਜਾਂਦੇ ਇਹ ਵੀ ਦੱਸ ਦਿਓ ਵੀ ਤੁਸੀਂ ਬਹੁਤ ਸਾਰੇ ਮੁੱਖ ਮੰਤਰੀ ਵੇਖੇ ਪੰਜਾਬ ਦੇ, ਭਗਵੰਤ ਮਾਨ ਜਿਹੜੇ ਤੁਹਾਡੇ ਬੜੇ ਯਾਰ ਕਰੀਬੀ ਯਾਰ ਰਹੇ ਨੇ, ਉਹ ਉਹਨਾਂ ਨੂੰ ਹੁਣ ਦੋ ਲਗਭਗ ਦੋ ਸਾਲ ਹੋਣ ਜਾ ਰਹੇ ਨੇ। ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਬਹੁਤ ਉਹਨਾਂ ਦੀਆਂ ਚੰਗੀਆਂ ਲੱਗੀਆਂ, ਜਿਹੜੇ ਤੁਹਾਨੂੰ ਲੱਗਦਾ ਵੀ ਯਾਰ ਇਸ ਤੋਂ ਪਹਿਲਾਂ ਇਹ ਚੀਜ਼ਾਂ ਨਹੀਂ ਕੀਤੀਆਂ ਸੀ ਕਿਸੇ ਸਰਕਾਰ ਨੇ, ਕਿਸੇ ਸੀ ਐਮ ਨੇ, ਜੋ ਉਹਨਾਂ ਨੇ ਕੀਤੀਆਂ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਕੋਈ ਜਦੋਂ ਚੋਣਾਂ ਵੇਲੇ ਮੈਨੀਫੈਸਟੋ ਦੇ ਵਿੱਚ ਗੱਲਾਂ ਲਿਖੀਆਂ ਜਾਂਦੀਆਂ ਵੀ ਆਹ ਕਰਾਂਗੇ, ਆਹ ਕਰਾਂਗੇ, ਅਤੇ ਸਰਕਾਰਾਂ ਜਿਹੜੀਆਂ ਪਿਛਲੀਆਂ ਸੀਗੀਆਂ ਉਹ ਪਿਛਲੇ ਛੇ ਮਹੀਨਿਆਂ 'ਚ ਮਤਲਬ ਕਰਦੇ ਜਦੋਂ ਵੋਟਾਂ ਆਉਣੀਆਂ ਹੁੰਦੀਆਂ ਸੀ। ਪਰ ਇਹ ਪਹਿਲੇ ਮੁੱਖ ਮੰਤਰੀ ਨੇ, ਪਹਿਲੀ ਗੌਰਮੈਂਟ ਹੈ ਜਿਹਨੇ ਪਹਿਲੇ ਛੇ ਮਹੀਨਿਆਂ 'ਚ ਹੀ ਸ਼ੁਰੂ ਕਰਤਾ ਸੀ ਇਹ ਕੰਮ। ਅਤੇ ਬਾਕੀ ਇਹ ਆਮ ਲੋਕਾਂ ਵਾਂਗੂ ਜਿਵੇਂ ਕੋਈ ਰਾਹ ਖੜ੍ਹੇ ਜਾਂਦੇ ਵੀ ਬਾਈ ਜੀ ਇੱਕ ਮਿੰਟ ਰੁਕਿਓ, ਵੀ ਮੈਨੂੰ ਨਹੀਂ ਲੱਗਦਾ ਪਹਿਲਾਂ ਕਿਸੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਕੋਈ ਬੁਲਾਉਂਦਾ ਹੋਊਗਾ। ਸੋ ਇਹ ਗੱਲਾਂ ਕਾਫੀ ਵਧੀਆ ਲੱਗੀਆਂ ਜੀ, ਵੀ ਆਮ ਲੋਕਾਂ 'ਚ ਆਮ ਲੋਕਾਂ ਵਾਂਗੂ ਹੀ ਵਿਚਰਨਾ।
ਫਰੀਦਕੋਟ ਕਦੋਂ ਜਾ ਰਹੇ ਹੋ ਫਿਰ ਤੁਸੀਂ?
ਫਰੀਦਕੋਟ ਬਸ ਮੇਰੇ ਖਿਆਲ ਹੈ ਵੀ ਐਤਵਾਰ ਸੋਮਵਾਰ ਤੱਕ ਉੱਥੇ ਪਹੁੰਚ ਜਾਣਾ ਜੀ।
ਫਿਰ ਉੱਥੇ ਪੱਕੀ ਡਿਊਟੀ?
ਬਿਲਕੁਲ ਜੀ, ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਵਾਂਗੇ ਜੀ ਅਤੇ ਉਸ ਤੋਂ ਬਾਅਦ ਉੱਥੋਂ ਹੀ ਸ਼ੁਰੂ ਕਰਾਂਗੇ ਜੀ ਕੰਮ।
ਅੱਛਾ, ਆਖਰੀ ਸਵਾਲ ਜੀ, ਲੱਗਦਾ ਵੀ ਜਿਵੇਂ ਪਿਛਲੇ ਸਮੇਂ ਦੇਖਿਆ ਗਿਆ ਸੰਨੀ ਦਿਓਲ ਨੂੰ ਬੀਜੇਪੀ ਨੇ ਕੈਂਡੀਡੇਟ ਅਨਾਉਂਸ ਕੀਤਾ ਸੀਗਾ ਤੇ ਜਿੱਤ ਵੀ ਗਏ, ਉਸ ਤੋਂ ਬਾਅਦ ਜੋ ਭਗਵੰਤ ਮਾਨ ਸਾਹਿਬ ਖੁਦ ਬੜਾ ਮਜ਼ਾਕ ਉਡਾਉਂਦੇ ਨੇ ਵੀ ਫਿਲਮਾਂ 'ਚ ਨਲਕਾ ਪੱਟਦਾ ਰਿਹਾ ਤੇ ਇੱਥੇ ਨਲਕਾ ਲਾਉਣ ਵੀ ਨਹੀਂ ਆਇਆ, ਉਵੇਂ ਇੱਕ ਛਵੀ ਬਣ ਜਾਂਦੀ ਹੈ ਵੀ ਯਾਰ ਇਹ ਫਿਲਮਾਂ ਵਾਲੇ ਨਹੀਂ ਉਸ ਤਰ੍ਹਾਂ ਦੇ ਨਾਲ ਲੋਕਾਂ 'ਚ ਆਉਂਦੇ। ਤੁਸੀਂ ਉਸ ਨੂੰ ਇਮੇਜ ਨੂੰ ਕਿਵੇਂ ਬਦਲਣ ਦੀ ਕੋਸ਼ਿਸ਼ ਕਰੋਗੇ, ਕਨਵਿੰਸ ਕਿਵੇਂ ਕਰੋਗੇ ਲੋਕਾਂ ਨੂੰ?
ਦੇਖੋ ਜੀ, ਪਹਿਲੀ ਗੱਲ ਮੇਰਾ ਅਤੇ ਸਨੀ ਦਿਓਲ ਜੀ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਸੋਨੇ ਦਾ ਚਮਚ ਲੈ ਕੇ ਜੰਮੇ ਨੇ ਅਤੇ ਅਸੀਂ ਗਰਾਸ ਰੂਟ ਤੋਂ ਉੱਠੇ ਹਾਂ ਨਾ, ਅਤੇ ਉਹ ਜੇ ਉਹ ਨਾ ਉਹਨਾਂ ਦਾ ਪੰਜਾਬ ਦੇ ਵਿੱਚ ਰਹੇ ਨੇ, ਮੈਂ ਤਾਂ ਪੰਜਾਬ 'ਚ ਹੀ ਰਹਿੰਦਾ ਔਰ ਪੰਜਾਬ ਦੀ ਮਿੱਟੀ ਬਾਰੇ, ਪੰਜਾਬ ਦੇ ਕਲਚਰ ਬਾਰੇ, ਮਤਲਬ ਮੇਰੇ ਰੋਮ ਰੋਮ ਦੇ ਵਿੱਚ ਪੰਜਾਬ ਹੈ ਔਰ ਮੈਨੂੰ ਪਤਾ ਕਿ ਲੋਕਾਂ 'ਚ ਵਿਚਰਨਾ ਚਾਹੀਦਾ ਜਾਂ ਮਤਲਬ ਕਿਵੇਂ ਉਹਨਾਂ ਦੇ ਮਤਲਬ ਹੋ ਚਾਹੀਦਾ। ਉਹਨਾਂ ਨੂੰ ਨਹੀਂ ਪਤਾ ਵੀ ਮਤਲਬ ਲੋਕ ਕੀ ਨੇ ਜਾਂ ਲੋਕਾਂ ਦੀ ਤਾਕਤ ਕੀ ਹੈ, ਹੈ ਨਾ। ਔਰ ਜਾਂ ਸਾਨੂੰ ਜੇ ਅਸੀਂ ਨੁਮਾਇੰਦੇ ਹਾਂ ਤਾਂ ਸਾਨੂੰ ਲੋਕਾਂ ਬਾਰੇ, ਜੇ ਲੋਕਾਂ ਨੇ ਦੇਖੋ ਜੀ ਹੁਣ ਪਿੰਡਾਂ ਦੇ ਵਿੱਚ ਸਭ ਤੋਂ ਵੱਧ ਵਰਕਰ ਵਰਕ ਕਰਦੇ ਨੇ ਸਭ ਤੋਂ ਵੱਧ, ਅਤੇ ਉਹਨਾਂ ਨੂੰ ਇਹੀ ਉਮੀਦ ਹੁੰਦੀ, ਉਹਨਾਂ ਨੇ ਕੋਈ ਕੋਈ ਇਹ ਨਹੀਂ ਹੈਗਾ ਕਿਸੇ ਨੇ ਨੌਕਰੀ ਲੈਣੀ ਹੈ ਜਾਂ ਕਿਸੇ ਨੂੰ ਕਰਨਾ, ਇੱਕ ਜਜ਼ਬਾਤ ਹੁੰਦੇ ਨੇ ਉਹਨਾਂ ਦੇ ਵੀ ਸਾਡਾ ਬੰਦਾ ਜਿੱਤੇ, ਅਤੇ ਉਹ ਸਿਰਫ ਇਹੀ ਚਾਹੁੰਦੇ ਵੀ ਸਾਨੂੰ ਘੱਟ ਤੋਂ ਘੱਟ ਹੱਥ ਤਾਂ ਮਿਲਾ ਲਏ ਆ ਕੇ, ਹੈ ਨਾ। ਇਹ ਮੈਂ ਕਦਰ ਭਲੀ ਭਾਂਤ ਜਾਣਦਾ ਜੀ ਉਹਨਾਂ ਦੀ, ਮੈਂ ਕਰੂੰਗਾ ਵੀ ਔਰ ਵੱਧ ਤੋਂ ਵੱਧ ਕੋਸ਼ਿਸ਼ ਕਰੂੰਗਾ ਕਿ ਲੋਕਾਂ ਦੇ ਵਿੱਚ ਵਿਚਰਿਆ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸ਼ੁਭ ਇੱਛਾਵਾਂ। ਸੋ Karamjit Anmol ਨਾਲ ਅਸੀਂ ਗੱਲਬਾਤ ਕੀਤੀ ਹੈ।
ਜਿਹੜੇ ਨਵੀਂ ਇਨਿੰਗਸ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸਿਆਸਤ 'ਚ ਉਹਨਾਂ ਨੇ ਕਦਮ ਜਿਹੜਾ ਉਹ ਰੱਖ ਲਿਆ ਤੇ ਫਰੀਦਕੋਟ ਹਲਕਾ ਤੋਂ ਉਹ ਉਮੀਦਵਾਰ ਨੇ ਪਾਰਟੀ ਦੇ, ਤੇ ਕਿਸ ਤਰ੍ਹਾਂ ਦੇ ਨਾਲ ਉਹ ਫਿਲਮੀ ਦੁਨੀਆ ਤੇ ਸਿਆਸਤ ਦੀ ਦੁਨੀਆ ਦੇ ਨੂੰ ਮੈਨੇਜ ਕਰਨਗੇ ਤੇ ਲੋਕਾਂ ਲਈ ਕੀ ਕਰਨਾ ਚਾਹੁੰਦੇ ਨੇ, ਉਸ ਬਾਰੇ ਉਹਨਾਂ ਨੇ ਵਿਚਾਰ ਜਿਹੜੇ ਉਹ ਸਾਂਝੇ ਕੀਤੇ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.